ਚਾਦਰਾਂ ਤੇ ਤੋਪਾ ਪਾਵੇ। ਇਹ ਹਕੀਕਤ ਅੱਜ ਦੀ ਵੀ ਕਈਆਂ ਘਰਾਂ ਦੇ ਹਾਲ ਆ, ਸੱਚ ਐ। ਬਾਪੂ ਰੋਜ਼ ਦਿਹਾੜੀ ਲਾਉਣ ਜਾਵੇ, ਮਾਂ ਚਾਦਰਾਂ ਤੇ ਤੋਪਾ ਪਾਵੇ, ਪੁੱਤ ਪੜ੍ਹ ਕੇ ਆਉਂਦਾ ਦੋ ਵਜੇ, ਫਿਰ ਉਹ ਵੀ ਕੰਮ ਤੇ ਚਲਾ ਜਾਵੇ। ਇਹ ਅੱਜ ਦਾ ਸਮਾਂ ਆ ਭਰਾਵੋ। ਤੇ ਮਾਪੇ ਕੀ ਸੋਚਦੇ ਆ ਮਾਪਿਆਂ ਬਾਰੇ ਆ ਵੀ ਮਾਪੇ ਆਪਣੇ ਬੱਚਿਆਂ ਬਾਰੇ ਕੀ ਸੋਚਦੇ ਆ। ਬਾਪੂ ਰੋਜ਼ ਦਿਹਾੜੀ ਲਾਉਣ ਜਾਵੇ, ਮਾਂ ਚਾਦਰਾਂ ਤੇ ਤੋਪਾ ਪਾਵੇ, ਪੁੱਤ ਪੜ੍ਹ ਕੇ ਆਉਂਦੇ ਦੋ ਵਜੇ ਤੇ ਫਿਰ ਉਹ ਵੀ ਕੰਮ ਤੇ ਚਲਾ ਜਾਵੇ, ਤਾਂ ਵੀ ਹੁੰਦਾ ਗੁਜ਼ਾਰਾ ਦੋ ਵਕਤ ਦਾ, ਤੇ ਤੀਜੇ ਦਾ ਡਰ ਸਤਾਵੇ ਕਿਧਰੇ ਪੀਪੇ ਵਿੱਚੋਂ ਆਟਾ ਨਾ ਮੁੱਕ ਜਾਵੇ। ਤੀਜੇ ਦਾ ਡਰ ਸਤਾਵੇ ਕਿਧਰੇ ਪੀਪੇ ਵਿੱਚੋਂ ਆਟਾ ਨਾ ਮੁੱਕ ਜਾਵੇ। ਮਾਪੇ ਆਪਸ ਵਿੱਚ ਕਰਨ ਸਲਾਹ, ਆਪ ਤਾਂ ਕਰ ਲਵਾਂਗੇ ਗੁਜ਼ਾਰਾ, ਪੁੱਤ ਨਾ ਘਰੋਂ ਭੁੱਖਾ ਜਾਵੇ, ਪੁੱਤ ਨਾ ਘਰੋਂ ਭੁੱਖਾ ਜਾਵੇ। ਇਹ ਆ ਮਾਪੇ ਆਏ ਆ। ਹੁਣ ਮੈਂ ਦੋ ਚਾਰ ਨਾਰੇ ਲਾਉਣਾ ਤੇ ਮੇਰੇ ਨਾਲ ਨਾਰਿਆਂ ਦਾ ਜਵਾਬ ਜਰਾ ਖਿੱਚ ਕੇ ਦਿਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲਕਫੈਡ ਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀ ਟੀ ਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀ ਟੀ ਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਗਿਆ ਤੇ ਹੌਲੀ ਹੌਲੀ ਤੁਸੀਂ ਉਸ ਮੁਕਾਮ ਤੇ ਪਹੁੰਚਣ ਵਾਲੇ ਜੇ ਜਿਹਦੇ ਕਰਕੇ ਅਸੀਂ ਇੱਥੇ ਬੈਠੇ ਆ। ਸਮਾਂ ਤਾਂ ਤੈਅ ਹੋ ਗਿਆ ਕੱਲ ਦਾ ਮੀਟਿੰਗ ਦਾ। ਚਲੋ ਕਹਿੰਦੇ ਆ ਪੋਜ਼ਿਟਿਵ ਵੀ ਸੋਚਣਾ ਚਾਹੀਦਾ ਵਾ ਵੀ ਮਸਲੇ ਦਾ ਹੱਲ ਹੋ ਜੇ। ਸਵੇਰੇ ਜ਼ਰੂਰ ਉੱਠ ਕੇ ਆਪੋ ਆਪਣੇ ਵਾਹਿਗੁਰੂ ਗਾੜੀ ਅਰਦਾਸ ਕਰਿਓ ਕਿ ਸਾਥੀ ਨੇ ਜਾਣਾ ਵਾ, ਚੰਗਾ ਸੁਨੇਹਾ ਹੀ ਲੈ ਕੇ ਆਉਣ।
ਕਿ ਅੰਮ੍ਰਿਤਸਰ ਵੇਰਕਾ ਮਿਲਕ ਪਲਾਂਟ, ਵੇਰਕਾ ਮਿਲਕ ਪਲਾਂਟ ਯੂਨੀਅਨ ਪੰਜਾਬ। ਅੱਜ ਅਸੀਂ ਇਸ ਕਰਕੇ ਬੈਠੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਸਾਥੀ ਮੋਹਾਲੀ ਦੇ ਵਿੱਚ ਸੀ ਟੀ ਸੀ ਕਾਨੂੰਨ, ਜੋ ਕਾਲਾ ਕਾਨੂੰਨ ਆ, ਉਹਨੂੰ ਰੱਦ ਕਰਾਉਣ ਵਿੱਚ ਸੋਲਾਂ ਦਿਨ ਹੋ ਗਿਆ ਬੈਠੇ ਨੂੰ ਤੇ ਕਿਤੇ ਵੀ ਸੁਣਵਾਈ ਨਹੀਂ ਆ। ਅੱਜ ਸਾਡੀ ਆਊਟਸੋਰਸ ਯੂਨੀਅਨ ਵੱਲੋਂ ਉਹਨਾਂ ਦਾ ਸਮਰਥਨ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਬਾਰਾਂ ਦੇ ਬਾਰਾਂ, ਚੌਦਾਂ ਦੇ ਚੌਦਾਂ ਪਲਾਂਟ ਧਰਨੇ ਤੇ ਸ਼ਮੂਲੀਅਤ ਕਰਦੇ ਪਏ ਨੇ, ਰੋਸ ਪ੍ਰਦਰਸ਼ਨ ਕਰਦੇ ਪਏ ਨੇ ਤੇ ਉਹਨਾਂ ਦੇ ਹੱਕ ਵਿੱਚ ਜਿੰਨਾ ਚਿਰ ਸਾਡੀ ਸੀ ਟੀ ਸੀ ਰੱਦ ਨਹੀਂ ਹੁੰਦੀ, ਅਸੀਂ ਇਦਾਂ ਹੀ ਇੱਥੇ ਸ਼ਮੂਲੀਅਤ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ ਜਿੰਨਾ ਚਿਰ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਅਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਤੋਂ ਸੂਬਾ ਪ੍ਰਧਾਨ ਪਵਨਦੀਪ ਸਿੰਘ। ਅੱਜ ਜਿਹੜਾ ਸਾਡਾ ਪੂਰੇ ਸਮੂਹ ਪੰਜਾਬ ਦੇ ਵਿੱਚ ਜਿਹੜਾ ਆਊਟਸੋਰਸ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪਲਾਂਟ ਦੇ ਗੇਟਾਂ ਤੇ, ਇਹਦਾ ਮੁੱਖ ਕਾਰਨ ਹੈ ਜਿਹੜੇ ਕਾਲੇ ਕਾਨੂੰਨ ਨੇ ਪੰਜਾਬ ਦੇ ਵਿੱਚ ਲਾਗੂ ਕੀਤੇ ਹੋਏ ਮੈਨੇਜਮੈਂਟ ਦੇ ਵੱਲੋਂ। ਸੀ ਟੀ ਸੀ ਕਾਲੇ ਕਾਨੂੰਨਾਂ ਨੂੰ ਤੁੜਾਉਣ ਵਾਸਤੇ ਜਿਹੜੇ ਸਾਡੇ ਨਾਨ ਕਾਮਨ ਕੈਡਰ ਦੇ ਸਾਥੀ ਆ, ਪਿਛਲੇ ਪੰਦਰਾਂ ਦਿਨ ਤੋਂ ਤੇ ਹੜਤਾਲ ਤੇ ਬੈਠੇ ਹੋਏ ਨੇ। ਉਹਨਾਂ ਦੇ ਹਮਾਇਤ ਦੇ ਵਿੱਚ ਉਹਨਾਂ ਨੂੰ ਸੀ ਟੀ ਸੀ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਜਿਹੜੇ ਆ ਵੀ ਅੱਜ ਜਿਹੜਾ ਅਸੀਂ ਆ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਇਹ ਜਿਹੜੀ ਰੋਸ ਪ੍ਰਦਰਸ਼ਨ ਨੂੰ ਮੁੱਖ ਰੱਖਦੇ ਹੋਏ ਮੈਨੇਜਮੈਂਟ ਵੱਲੋਂ ਕੱਲ੍ਹ ਦੀ ਸਾਨੂੰ ਬਾਰਾਂ ਵਜੇ ਦੀ ਮੀਟਿੰਗ ਦਿੱਤੀ ਗਈ ਆ। ਜੇ ਉਹ ਮੀਟਿੰਗ ਦੇ ਵਿੱਚ, ਤਿੰਨਾਂ ਫੋਰਮਾਂ ਦੀ ਮੀਟਿੰਗ ਦੇ ਵਿੱਚ ਜੇ ਕੋਈ ਸਿੱਟਾ ਨਹੀਂ ਨਿਕਲਦਾ ਤੇ ਅਗਲੇ ਸੰਘਰਸ਼ ਜਿਹੜੇ ਦੀ ਨਾਲ ਨੀਤੀ ਬਣਾਈ ਜਾਊਗੀ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ, ਜ਼ਿਲ੍ਹਾ ਪ੍ਰਧਾਨ ਵੇਰਕਾ Milk and Cattle Feed Plant Outsource Union Amritsar. ਅੱਜ ਜਿਹੜਾ ਸਾਡਾ ਇੱਥੇ ਪਲਾਂਟ ਦੇ ਬਾਹਰ ਜਿਹੜਾ ਧਰਨਾ ਲੱਗਾ, ਇਹ ਸੀ ਟੀ ਸੀ ਨੂੰ ਲੈ ਕੇ ਆ, ਜੋ ਕੋਸਟੂ ਕੰਪਨੀ ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਜਿਹੜੇ ਆ ਕਾਲੇ ਕਾਨੂੰਨ ਜਿਹੜੇ ਆ ਇਸ ਮੈਨੇਜਮੈਂਟ ਨੇ ਜਿਹੜੇ ਆ ਮਿਲਕ ਫੈਡ ਤੇ ਲਾਗੂ ਕੀਤੇ ਆ, ਲੇਕਿਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸਰਕਾਰੀ ਜਿਹੜਾ ਪੇ ਸਕੇਲ ਜਿੱਦਾਂ ਰੈਗੂਲਰ ਮੁਲਾਜ਼ਮਾਂ ਨੂੰ ਮਿਲਦਾ ਉਹ ਮਿਲਦਾ, ਲੇਕਿਨ ਇੱਥੇ ਵੀ ਪਹਿਲਾਂ ਜਿਹੜਾ ਵਾ ਸ- ਪੰਜਾਬ ਸਰਕਾਰ ਦੇ ਜਿਹੜੇ ਪੰਜ- ਜਿਹੜਾ ਸਕੇਲ ਆ ਉਹ ਮਿਲਦਾ ਹੁੰਦਾ ਸੀ, ਲੇਕਿਨ ਦੋ ਹਜ਼ਾਰ ਅਠਾਰਾਂ ਤੋਂ ਜਿਹੜੀ ਸੀ ਟੀ ਸੀ ਲਾਗੂ ਕੀਤੀ ਆ ਕੋਸਟੂ ਕੰਪਨੀ, ਉਹਦੇ ਵਿੱਚ ਇਹ ਨੁਕਸਾਨ ਆ ਵੀ ਜਿਹੜਾ ਇੱਕ ਮੁਲਾਜ਼ਮ ਆ ਉਹ ਕੰਮ ਕਰ ਰਿਹਾ, ਰੈਗੂਲਰ ਮੁਲਾਜ਼ਮ ਵੀ ਆ ਭਲਾ, ਲੇਕਿਨ ਉਹ ਜਿਹੜਾ ਪੰਜਾਬ ਸਰਕਾਰ ਦਾ ਸਕੇਲ ਉਹਨੂੰ ਨਹੀਂ ਮਿਲ ਪਾਉਂਦਾ। ਉਹਨੂੰ ਇਹ ਆ ਵੀ ਜੇ ਪਲਾਂਟ ਜੇ ਸਾਡਾ ਪਲਾਂਟ ਜਿਹੜਾ ਪ੍ਰੋਫਿਟ ਦੇ ਵਿੱਚ ਆ ਫਿਰ ਉਹਨੂੰ ਇੰਕਰੀਮੈਂਟ ਮਿਲੇਗਾ, ਜੇ ਸਾਡਾ ਪਲਾਂਟ ਜਿਹੜਾ ਵਾ ਘਾਟੇ ਦੇ ਵਿੱਚ ਆ, ਉਹ ਮੈਨੇਜਮੈਂਟ ਚਾਹਵੇ ਉਹਨੂੰ ਦੇਵੇ, ਮੈਨੇਜਮੈਂਟ ਚਾਹਵੇ ਨਾ ਦੇਵੇ। ਇਸ ਕਰਕੇ ਇਹ ਕਾਨੂੰਨ ਨੂੰ ਤੁੜਾਉਣ ਲਈ ਜਿਹੜੀ ਆ ਸੀ ਟੀ ਸੀ ਮੁਲਾਜ਼ਮ ਜਿਹੜੇ ਸਾਡੇ ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜਾ ਮੋਹਾਲੀ ਪਲਾਂਟ ਦੇ ਬਾਹਰ ਜਿਹੜਾ ਸੰਘਰਸ਼ ਕਰ ਰਹੇ ਆ, ਉਹਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਅੱਜ ਸਾਡੇ ਅੰਮ੍ਰਿਤਸਰ ਪਲਾਂਟ ਵੱਲੋਂ ਵੀ ਜਿਹੜਾ ਅੱਜ ਗੇਟ ਤੇ ਬੈਠ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਇਸ ਕਰਕੇ ਅਸੀਂ ਆਸ ਉਮੀਦ ਕਰਦੇ ਹਾਂ ਵੀ ਜਿਹੜੀ ਆ ਪੰਜਾਬ ਸਰਕਾਰ ਤੇ ਮਿਲਕ ਫੈਡ ਜਿਹੜੀ ਆ ਸਾਡੀਆਂ ਜਿਹੜੀਆਂ ਮੰਗਾਂ ਨੂੰ ਮੰਨੇਗੀ ਤੇ ਜਿਹੜਾ ਸਾਡੇ ਮੰਗ ਮਸਲਿਆਂ ਦਾ ਹੱਲ ਕਰੇਗੀ।